ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਜਦੋਂ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਗੁਰਗੱਦੀ ਤੇ ਵਿਰਾਜਮਾਨ ਹੋਏ ਤਾਂ ਦੇਸਾਂ ਵਿਦੇਸਾਂ ਵਿੱਚ ਇਹ ਖਬਰ ਫੈਲ ਗਈ। ਸੰਗਤ ਦੂਰੋਂ ਦੂਰੋਂ ਪੰਜਵੇਂ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਆਉਣ ਲੱਗੀ ਤੇ ਕਾਬਲ ਕੰਧਾਰ ਵੱਲੋਂ ਵੀ ਸੰਗਤ ਤੁਰ ਪਈ ਪੈਦਲ ਹੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨਾਂ ਵਾਸਤੇ, ਜਿਨ੍ਹਾਂ ਵਿੱਚ ਬੱਚੇ ਵੀ ਸੀ, ਬਜ਼ੁਰਗ ਵੀ ਸੀ, ਔਰਤਾਂ ਵੀ ਸੀ ਤੇ ਜਵਾਨ ਵੀ ਸੀ। ਕਾਬਲ ਕੰਧਾਰ ਤੋਂ ਸੰਗਤ ਤੁਰ ਪਈ। ਜਦੋਂ ਸੰਗਤ ਸ੍ਰੀ ਅੰਮ੍ਰਿਤਸਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਬਿਲਕੁਲ ਕੋਲ ਪਹੁੰਚ ਗਈ, ਕੁਝ ਕੁ ਮੀਲ ਦੀ ਦੂਰੀ ਬਾਕੀ ਸੀ, ਤਾਂ ਸੰਗਤ ਨੇ ਕਿਸੇ ਕਾਰਨ ਕਰਕੇ ਰਸਤੇ ਵਿੱਚ ਹੀ ਤੰਬੂ ਲਗਾ ਲਏ। ਕਾਰਨ ਇਹ ਸੀ ਕਿ ਉਹਨਾਂ ਵਿੱਚ ਬੱਚੇ ਵੀ ਸੀ ਤੇ ਬਜ਼ੁਰਗ ਵੀ ਸੀ ਜੋ ਕਿ ਥੱਕ ਚੁੱਕੇ ਸੀ ਤੇ ਉਹਨਾਂ ਨੂੰ ਰਸਤੇ ਵਿੱਚ ਹੀ ਤੰਬੂ ਲਗਾਉਣੇ ਪਏ, ਬੱਚਿਆਂ ਕਰਕੇ, ਬਜ਼ੁਰਗਾਂ ਕਰਕੇ। ਤੇ ਉਹਨਾਂ ਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀ ਤੇ ਉਹ ਥੱਕੇ ਹੋਏ ਸੀ। ਭਾਵ ਕਿ ਸੰਗਤ ਥੱਕੀ ਹੋਈ ਸੀ ਤੇ ਉਹਨਾਂ ਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀ ਤੇ ਉਹਨਾਂ ਦੇ ਕੋਲ ਭੋਜਨ ਦਾ ਬਿਲਕੁਲ ਵੀ ਪ੍ਰਬੰਧ ਨਹੀਂ ਸੀ। ਇੱਧਰ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਜਾਣੀ ਜਾਣ ਸਨ। ਉਹ ਮਾਤਾ ਗੰਗਾ ਜੀ ਪਾਸੋਂ ਲੰਗਰ ਤਿਆਰ ਕਰਵਾ ਰਹੇ ਸੀ ਤੇ ਜਦੋਂ ਲੰਗਰ ਤਿਆਰ ਹੋ ਗਿਆ ਤਾਂ ਮਾਤਾ ਗੰਗਾ ਜੀ ਅਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਆਪ ਲੰਗਰ ਸੀਸ ਤੇ ਚੁੱਕ ਕੇ ਉਹਨਾਂ ਵਾਸਤੇ, ਜੋ ਸੰਗਤ ਆਈ ਸੀ, ਸੰਗਤ ਵਾਸਤੇ ਲੈ ਕੇ ਗਈ। ਫਿਰ ਉਹ ਜਿਹੜੀ ਸੰਗਤ ਸੀ ਉਹਨਾਂ ਨੂੰ ਮਹਾਰਾਜ ਜੀ ਨੇ ਭੋਜਨ ਛਕਾਇਆ, ਲੰਗਰ ਛਕਾਇਆ। ਉੱਥੇ ਪਹੁੰਚ ਕੇ ਸਾਰੀ ਰਾਤ ਮਾਤਾ ਗੰਗਾ ਜੀ ਸੰਗਤ ਦੀ ਸੇਵਾ ਕਰਦੇ ਰਹੇ, ਲੰਗਰ ਛਕਾਉਂਦੇ ਰਹੇ ਤੇ ਪੰਜਵੇਂ ਪਾਤਸ਼ਾਹ ਜੀ ਆਪ ਵੀ ਸੰਗਤ ਦੀ ਸੇਵਾ ਕਰਦੇ ਰਹੇ, ਲੰਗਰ ਛਕਾਉਂਦੇ ਰਹੇ, ਜਲ ਛਕਾਉਂਦੇ ਰਹੇ। ਉਹਨਾਂ ਵਿੱਚ ਇੱਕ ਬਜ਼ੁਰਗ ਸੀ ਜੋ ਕਾਫੀ ਉਮਰ ਦਾ ਸੀ। ਉਹ ਬਜ਼ੁਰਗ ਬਹੁਤ ਹੀ ਜ਼ਿਆਦਾ ਥੱਕ ਚੁੱਕਾ ਸੀ ਤੇ ਉਹ ਬਜ਼ੁਰਗ ਆਪਣੀਆਂ ਲੱਤਾਂ ਆਪ ਘੁੱਟ ਰਿਹਾ ਸੀ।
ਪੰਜਵੇਂ ਪਾਤਸ਼ਾਹ ਜੀ ਨੇ ਉਸ ਬਜ਼ੁਰਗ ਨੂੰ ਬੇਨਤੀ ਕੀਤੀ, ਅਰਦਾਸ ਕੀਤੀ ਕਿ ਮੈਂ ਆਪ ਜੀ ਦੀ ਸੇਵਾ ਕਰਨਾ ਚਾਹੁੰਦਾ ਹਾਂ, ਮੈਨੂੰ ਆਪ ਜੀ ਦੀ ਸੇਵਾ ਦਾ ਮੌਕਾ ਦਿੱਤਾ ਜਾਵੇ। ਕਿਉਂਕਿ ਬਜ਼ੁਰਗ ਨੂੰ ਨਹੀਂ ਪਤਾ ਸੀ ਤੇ ਸੰਗਤ ਨੂੰ ਨਹੀਂ ਪਤਾ ਸੀ ਕਿ ਇਹੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਹਨ, ਕਿਉਂਕਿ ਸੰਗਤ ਨੇ ਪਹਿਲਾਂ ਕਦੇ ਵੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਨਹੀਂ ਕੀਤੇ ਸੀ। ਪਹਿਲੀ ਵਾਰ ਸੰਗਤ ਆਈ ਸੀ ਕਾਬਲ ਕੰਧਾਰ ਤੋਂ। ਬਜ਼ੁਰਗ ਨੇ ਆਗਿਆ ਦੇ ਦਿੱਤੀ ਤੇ ਪੰਜਵੇਂ ਪਾਤਸ਼ਾਹ ਜੀ ਸਾਰੀ ਰਾਤ ਬਜ਼ੁਰਗ ਦੀਆਂ ਲੱਤਾਂ ਘੁੱਟਦੇ ਰਹੇ, ਭਾਵ ਕਿ ਸੇਵਾ ਵਿੱਚ ਲੱਗੇ ਰਹੇ। ਸੰਗਤ ਨੇ ਸਾਰੀ ਰਾਤ ਆਰਾਮ ਕੀਤਾ ਤੇ ਮਾਤਾ ਗੰਗਾ ਜੀ ਤੇ ਪੰਜਵੇਂ ਪਾਤਸ਼ਾਹ ਜੀ ਸਾਰੀ ਰਾਤ ਸੇਵਾ ਕਰਦੇ ਰਹੇ। ਤੇ ਜਦੋਂ ਅੰਮ੍ਰਿਤ ਵੇਲਾ ਹੋਇਆ ਤੇ ਫਿਰ ਪੰਜਵੇਂ ਪਾਤਸ਼ਾਹ ਜੀ ਸੰਗਤ ਦੇ ਨਾਲ ਹੀ ਆ ਗਏ। ਜਦੋਂ ਸੰਗਤ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੀ ਤੇ ਜਦੋਂ ਉਹਨਾਂ ਨੇ ਅੰਦਰ ਜਾਣਾ ਸੀ ਪੰਜਵੇਂ ਪਾਤਸ਼ਾਹ ਜੀ ਦਰਸ਼ਨਾਂ ਵਾਸਤੇ, ਤਾਂ ਹੁਣ ਸਮੱਸਿਆ ਇਹ ਸੀ ਕਿ ਜੋੜਿਆਂ ਦੀ ਰਾਖੀ ਕੌਣ ਕਰੇਗਾ। ਉਹਨਾਂ ਸੰਗਤਾਂ ਵਿੱਚੋਂ ਇੱਕ ਬੰਦਾ ਬੋਲ ਪਿਆ ਕਿ ਭਾਈ, ਇੱਕ ਬੰਦਾ ਇੱਥੇ ਜੋੜਿਆਂ ਕੋਲ ਖੜ੍ਹ ਜਾਵੇ, ਬਾਕੀ ਸਾਰੇ ਦਰਸ਼ਨ ਕਰ ਲੈਣਗੇ ਤੇ ਜਿਹੜਾ ਜੋੜਿਆਂ ਕੋਲ ਖੜ੍ਹੇਗਾ ਉਹ ਬਾਅਦ ਚੋਂ ਦਰਸ਼ਨ ਕਰ ਲਵੇ। ਪਰ ਜੋੜਿਆਂ ਦੀ ਰਾਖੀ ਵਾਸਤੇ ਕੋਈ ਨਹੀਂ ਮੰਨਿਆ, ਕਿਉਂਕਿ ਹਰ ਕੋਈ ਪੰਜਵੇਂ ਪਾਤਸ਼ਾਹ ਜੀ ਦੇ ਦਰਸ਼ਨਾਂ ਲਈ ਉਤਾਵਲਾ ਸੀ। ਕੋਈ ਵੀ ਜੋੜਿਆਂ ਦੀ ਰਾਖੀ ਕਰਨ ਲਈ ਤਿਆਰ ਨਹੀਂ ਸੀ। ਪੰਜਵੇਂ ਪਾਤਸ਼ਾਹ ਜੀ ਨੇ ਫਿਰ ਇਹ ਸੇਵਾ ਆਪ ਮੰਗੀ। ਸੰਗਤ ਨਹੀਂ ਜਾਣਦੀ ਸੀ ਕਿ ਇਹੀ ਪੰਜਵੇਂ ਪਾਤਸ਼ਾਹ ਜੀ ਨੇ। ਫਿਰ ਪੰਜਵੇਂ ਪਾਤਸ਼ਾਹ ਜੀ ਸੰਗਤ ਦੀ ਜੋੜਿਆਂ ਦੀ ਰਾਖੀ ਖਲੋ ਗਏ ਤੇ ਸੰਗਤ ਦੇ ਜੋੜੇ ਸਾਫ਼ ਕਰਨ ਲੱਗੇ। ਸੰਗਤ ਅੰਦਰ ਚਲੀ ਗਈ ਤੇ ਅੰਦਰ ਜਾ ਕੇ ਉਹਨਾਂ ਨੇ ਬਾਬਾ ਬੁੱਢਾ ਜੀ ਪਾਸ ਬੇਨਤੀ ਕੀਤੀ ਕਿ ਅਸੀਂ ਪੰਜਵੇਂ ਪਾਤਸ਼ਾਹ ਜੀ ਦੇ ਦਰਸ਼ਨਾਂ ਲਈ ਬੜੀ ਦੂਰੋਂ ਆਏ ਹਾਂ, ਕਾਬਲ ਕੰਧਾਰ ਤੋਂ ਆਏ ਹਾਂ, ਸਾਨੂੰ ਮਹਾਰਾਜ ਦੇ ਦਰਸ਼ਨ ਕਰਵਾਓ। ਜਦੋਂ ਬਾਬਾ ਬੁੱਢਾ ਜੀ ਨੇ ਇਹ ਸੁਣਿਆ ਤਾਂ ਉਹ ਕਹਿਣ ਲੱਗੇ ਕਿ ਬਾਬਾ ਬੁੱਢਾ ਜੀ ਕਹਿਣ ਲੱਗੇ ਕਿ ਪੰਜਵੇਂ ਪਾਤਸ਼ਾਹ ਜੀ ਕੱਲ੍ਹ ਆਪ ਜੀ ਦੇ ਕੋਲ ਆਏ ਸੀ ਲੰਗਰ ਪਾਣੀ ਲੈ ਕੇ, ਮਾਤਾ ਗੰਗਾ ਜੀ ਵੀ ਨਾਲ ਸੀ, ਆਪ ਜੀ ਦੇ ਕੋਲ ਆਏ ਸੀ ਔਰ ਆਪ ਜੀ ਦੇ ਨਾਲ ਹੀ ਆਏ ਹੋਣਗੇ। ਜਦੋਂ ਸੰਗਤ ਨੇ ਇਹ ਸੁਣਿਆ, ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ।
ਸਾਰੀ ਸੰਗਤ ਰੋ ਪਈ, ਕਿਉਂਕਿ ਉਹ ਬਜ਼ੁਰਗ ਕਹਿਣ ਲੱਗਾ ਕਿ ਸਾਰੇ ਕਹਿਣ ਲੱਗੇ ਕਿ ਉਹੀ ਮਹਾਂਪੁਰਸ਼ ਨੇ ਜਿਨ੍ਹਾਂ ਦੇ ਚਿਹਰੇ ਤੇ ਬੜਾ ਨੂਰ ਸੀ, ਜਿਹੜੇ ਸਾਰੀ ਰਾਤ ਸਾਡੀ ਸੇਵਾ ਕਰਦੇ ਰਹੇ, ਇਹੀ ਪੰਜਵੇਂ ਪਾਤਸ਼ਾਹ ਜੀ ਨੇ। ਅਸੀਂ ਮਹਾਰਾਜ ਕੋਲ ਸੇਵਾ ਕਰਾਉਂਦੇ ਰਹੇ, ਅਸੀਂ ਕਿੱਡੇ ਵੱਡੇ ਪਾਪੀ ਹਾਂ, ਅਸੀਂ ਉਸ ਨੂੰ ਜੋੜਿਆਂ ਦੀ ਰਾਸੀ ਰਾਖੀ ਵਾਸਤੇ ਖੜ੍ਹਾ ਕੀਤਾ ਹੋਇਆ ਹੈ। ਸੰਗਤ ਭੱਜ ਕੇ ਬਾਹਰ ਗਈ ਇੱਕਦਮ, ਬਾਬਾ ਬੁੱਢਾ ਜੀ ਵੀ ਨਾਲ ਗਏ। ਤਾਂ ਬਾਬਾ ਬੁੱਢਾ ਜੀ ਸੰਗਤ ਕੀ ਵੇਖਦੀ ਹੈ ਕਿ ਪੰਜਵੇਂ ਪਾਤਸ਼ਾਹ ਜੀ ਸੰਗਤ ਦੇ ਜੋੜੇ ਸਾਫ਼ ਕਰ ਰਹੇ ਸੀ। ਬਾਬਾ ਬੁੱਢਾ ਜੀ ਰੋ ਪਏ, ਸੰਗਤ ਰੋ ਪਈ। ਬਾਬਾ ਬੁੱਢਾ ਜੀ ਕਹਿਣ ਲੱਗੇ, ਮਹਾਰਾਜ ਜੀ ਸਾਡੇ ਨਾਚੀਜ਼ ਤੇ ਕਿਰਪਾ ਕਰੋ, ਤੁਸੀਂ ਇੰਝ ਨਾ ਕਰੋ, ਆਪ ਜੀ ਅਕਾਲ ਪੁਰਖ ਹੋ, ਪਰਮਾਤਮਾ ਹੋ, ਤੁਸੀਂ ਸਾਡੇ ਨਾਲ ਇੰਝ ਨਾ ਕਰੋ। ਤੇ ਪੰਜਵੇਂ ਪਾਤਸ਼ਾਹ ਜੀ ਬੜੇ ਪਿਆਰ ਨਾਲ ਸੰਗਤ ਦੇ ਜੋੜੇ ਸਾਫ਼ ਕਰ ਰਹੇ ਸੀ ਤੇ ਪੰਜਵੇਂ ਪਾਤਸ਼ਾਹ ਜੀ ਬਾਬਾ ਬੁੱਢਾ ਜੀ ਨੂੰ ਕਹਿਣ ਲੱਗੇ ਕਿ ਸਾਨੂੰ ਸਾਡੀ ਪਿਆਰੀ ਸੰਗਤ ਦੇ ਜੋੜੇ ਸਾਫ਼ ਕਰਨ ਦੀ ਸੇਵਾ ਮਿਲੀ ਹੈ, ਇਹ ਸੇਵਾ ਸਾਡੇ ਕੋਲ ਨਾ ਖੋਹੋ, ਸਾਨੂੰ ਇਹ ਸੇਵਾ ਕਰ ਲੈਣ ਦਿਓ। ਤਾਂ ਮਹਾਰਾਜ ਜੀ ਜੋੜੇ ਸਾਫ਼ ਕਰਦੇ ਰਹੇ, ਸਾਰੀ ਸੰਗਤ ਉੱਥੇ ਖਲੋ ਗਈ ਦਰਸ਼ਨਾਂ ਵਾਸਤੇ। ਸਾਰੀ ਸੰਗਤ, ਹੋਰ ਵੀ ਸੰਗਤ ਆ ਗਈ। ਸੰਗਤਾਂ ਦੇ ਅੱਖਾਂ ਵਿੱਚ ਹੰਝੂ ਸੀ, ਸਾਰੀ ਸੰਗਤ ਰੋ ਪਈ, ਬਾਬਾ ਬੁੱਢਾ ਜੀ ਵੀ ਰੋ ਪਏ ਤੇ ਸੰਗਤ ਮਹਾਰਾਜ ਜੀ ਦਰਸ਼ਨ ਕਰ ਰਹੀ ਸੀ। ਜਦੋਂ ਮਹਾਰਾਜ ਜੀ ਜੋੜੇ ਸਾਫ਼ ਕਰ ਰਹੇ ਸੀ, ਸੰਗਤ ਉਹਨਾਂ ਦੇ ਦਰਸ਼ਨ ਕਰ ਰਹੀ ਸੀ। ਹੁਣ ਸੰਗਤ ਵਿੱਚੋਂ ਮੈਂ ਨਾਮ ਦੀ ਮੈਲ ਖਤਮ ਹੋ ਚੁੱਕੀ ਸੀ। ਹੁਣ ਉਹਨਾਂ ਅੰਦਰ ਸਿਰਫ ਪ੍ਰੇਮ ਸੀ, ਸਿਰਫ ਸਿਮਰਨ ਸੀ, ਪਰਮਾਤਮਾ ਸੀ। ਉਹਨਾਂ ਦੇ ਅੰਦਰੋਂ ਮੈਂ ਨਾਮ ਦੀ ਜੋ ਮੈਲ ਸੀ ਉਹ ਬਿਲਕੁਲ ਹੀ ਖਤਮ ਹੋ ਚੁੱਕੀ ਸੀ। ਹੁਣ ਉਹਨਾਂ ਅੰਦਰ ਸਿਰਫ ਪਰਮਾਤਮਾ ਸੀ। ਇਹ ਸੀ ਇੱਕ ਮਹਾਰਾਜ ਜੀ ਦੀ ਇੱਕ ਕਥਾ। ਅਗਰ ਆਪ ਨੂੰ ਇਹ ਕਥਾ ਪਸੰਦ ਆਈ ਹੋਵੇ ਤਾਂ ਵਾਹਿਗੁਰੂ ਜੀ ਇਸ ਕਥਾ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਤੇ ਕਮੈਂਟ ਵਿੱਚ ਤੁਸੀਂ ਲਿਖਣਾ ਹੈ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ। ਵਾਹਿਗੁਰੂ ਜੀ ਵੀ ਲਿਖ ਸਕਦੇ ਹੋ, ਧੰਨ ਗੁਰੂ ਨਾਨਕ ਸਾਹਿਬ ਜੀ ਵੀ ਲਿਖ ਸਕਦੇ ਹੋ। ਬਸ ਇਹ ਸੀ ਕਥਾ। ਇਸ ਕਥਾ ਨੂੰ ਅੱਗੇ ਤੋਂ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।